ਇਹ ਤਸਵੀਰਾਂ ਤੁਹਾਡੇ ਵੀ ਰੂਹ ਕੰਡੇ ਖੜੇ ਕਰ ਦੇਣਗੀਆਂ। ਦਰਅਸਲ ਇੱਕ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਦੋ ਬਦਮਾਸ਼ਾਂ ਦੇ ਵੱਲੋਂ ਘਰ ਦੇ ਬਾਹਰ ਆ ਕੇ ਪਹਿਲਾਂ ਤਾਂ ਲਲਕਾਰੇ ਮਾਰੇ ਜਾਂਦੇ ਨੇ, ਗਾਲਾਂ ਕੱਢੀਆਂ ਜਾਂਦੀਆਂ ਨੇ ਤੇ ਬਾਅਦ ਦੇ ਵਿੱਚ ਫਿਰ ਫਾਇਰਿੰਗ ਕੀਤੀ ਜਾਂਦੀ ਹੈ। ਤਸਵੀਰਾਂ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦੋ ਨੌਜਵਾਨ ਆਉਂਦੇ ਨੇ ਤਾਂ ਘਰ ਦੇ ਬਾਹਰ ਖੜੇ ਹੋ ਕੇ ਅ, ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਪਹਿਲਾਂ ਤਾਂ ਇਹਨਾਂ ਵੱਲੋਂ ਲਲਕਾਰੇ ਮਾਰੇ ਜਾਂਦੇ ਨੇ, ਆਵਾਜ਼ਾਂ ਮਾਰੀਆਂ ਜਾਂਦੀਆਂ ਨੇ, ਗਾਲਾਂ ਤੱਕ ਕੱਢੀਆਂ ਜਾਂਦੀਆਂ ਨੇ। ਤਾਂ ਜਸਪਾਲ ਸਿੰਘ ਦਾ ਨਾਮ ਲੈ ਕੇ ਉਸ ਨੂੰ ਬਾਰ-ਬਾਰ ਵੰਗਾਰਿਆ ਜਾਂਦਾ ਹੈ ਕਿ ਘਰੋਂ ਬਾਹਰ ਆ, ਅਸੀਂ ਤੈਨੂੰ ਵੇਖਣਾ ਹੈ। ਤੇ ਬਾਅਦ ਦੇ ਵਿੱਚ ਜਦੋਂ ਕੋਈ ਨਹੀਂ ਆਉਂਦਾ ਤਾਂ ਇਹਨਾਂ ਵੱਲੋਂ ਘਰ ਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਾਂ ਘਰ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਉਹ ਸਾਰਾ ਮੰਜ਼ਰ ਕੈਦ ਹੋ ਜਾਂਦਾ ਹੈ, ਕਿਸ ਤਰੀਕੇ ਦੇ ਨਾਲ ਫਾਇਰਿੰਗ ਇਹਨਾਂ ਬਦਮਾਸ਼ਾਂ ਵੱਲੋਂ ਕੀਤੀ ਜਾਂਦੀ ਹੈ। ਤਾਂ ਸਾਬਕਾ ਫੌਜੀ ਦਾ ਇਹ ਘਰ ਹੈ ਜਿੱਥੇ ਬੀਤੀ ਰਾਤ ਨੌਂ ਵਜੇ ਦੇ ਕਰੀਬ ਅ, ਜਿਹੜਾ ਨੌਜਵਾਨ, ਅਣਪਛਾਤੇ ਨੌਜਵਾਨ ਆਉਂਦੇ ਨੇ, ਮੂੰਹ ਬੰਨ੍ਹ ਕੇ ਆਉਂਦੇ ਨੇ ਤੇ ਨੌਜਵਾਨਾਂ ਦੇ ਵੱਲੋਂ ਸਾਬਕਾ ਫੌਜੀ ਮਾਦਾ ਸਿੰਘ ਦੇ ਘਰ ਦੇ ਉੱਤੇ ਗੋਲੀਬਾਰੀ ਕਰ ਦਿੱਤੀ ਜਾਂਦੀ ਹੈ। ਤਾਂ ਗੁਰਦਾਸਪੁਰ ਦੇ ਥਾਣਾ ਕਾਹਨੂੰਵਾਨ ਅਧੀਨ ਪੈਂਦੇ ਪਿੰਡ ਜਾਗੋਵਾਲ ਬਾਂਗਰ ਤੋਂ ਇਹ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਨੌਂ ਵੱਜ ਕੇ ਚਾਲੀ ਮਿੰਟ ਦੇ ਕਰੀਬ ਅਚਾਨਕ ਬਾਹਰ ਕੁਝ ਲੋਕਾਂ ਦੀ ਆਵਾਜ਼ ਸੁਣਾਈ ਦਿੰਦੀ ਹੈ ਤਾਂ ਲੋਕ ਜਸਪਾਲ ਸਿੰਘ ਦਾ ਨਾਮ ਲੈ ਕੇ ਉਸ ਨੂੰ ਵੰਗਾਰ ਰਹੇ ਹੁੰਦੇ ਨੇ। ਜਦੋਂ ਬਾਹਰ ਸੀਸੀਟੀਵੀ ਰਾਹੀਂ ਦੇਖਿਆ ਜਾਂਦਾ ਹੈ ਤਾਂ ਪਤਾ ਲੱਗਦਾ ਹੈ ਕਿ ਦੋ ਨੌਜਵਾਨ ਬਾਹਰ ਖੜੇ ਨੇ ਜੋ ਬਾਹਰ ਆਵਾਜ਼ਾਂ ਮਾਰ ਰਹੇ ਨੇ, ਲਲਕਾਰੇ ਮਾਰ ਰਹੇ ਨੇ, ਗਾਲੀਆਂ ਕ- ਕੱਢ ਰਹੇ ਨੇ। ਤਾਂ ਉਸ ਤੋਂ ਬਾਅਦ ਨੌਜਵਾਨਾਂ ਦੇ ਵੱਲੋਂ ਘਰ ਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦੋਵਾਂ ਕੋਲ ਹਥਿਆਰ ਹੁੰਦੇ ਨੇ, ਗਨ ਹੁੰਦੀ ਹੈ, ਤਾਂ ਗਨ ਜਿਹੜੀ ਹੈ ਉਹਨਾਂ ਵੱਲੋਂ ਘਰ ਦੇ ਵੱਲ ਕਰਕੇ ਫਾਇਰਿੰਗ ਕੀਤੀ ਜਾਂਦੀ ਹੈ। ਹਾਲਾਂਕਿ ਬਾਅਦ ਦੇ ਵਿੱਚ ਹਮਲਾਵਰਾਂ ਦਾ ਕੁਝ ਸਮਾਨ ਥੱਲੇ ਡਿੱਗ ਜਾਂਦਾ ਹੈ, ਪਤਾ ਨਹੀਂ ਉਹ ਅਸਲਾ ਸੀ ਜਾਂ ਕੀ ਸੀ, ਤਾਂ ਉਸ ਨੂੰ ਚੁੱਕ ਕੇ ਮੁੜ ਕੇ ਬਦਮਾਸ਼ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਜਸਪਾਲ ਸਿੰਘ ਨੇ ਦੱਸਿਆ ਕਿ ਉਹ ਇੱਕ ਨਿੱਜੀ ਖੰਡ ਮਿੱਲ ਦੇ ਵਿੱਚ ਕੰਮ ਕਰਦਾ ਹੈ, ਤਾਂ ਕੁਝ ਦਿਨ ਪਹਿਲਾਂ ਕੁਝ ਲੋਕਾਂ ਨੇ ਉਸ ਨੂੰ ਵੰਗਾਰ ਦਿੱਤੀ ਸੀ। ਪਹਿਲਾਂ ਵੀ ਜਿਹੜੇ ਆ ਲੋਕਾਂ ਵੱਲੋਂ ਉਸ ਨੂੰ ਨੁਕਸ- ਨੁਕਸਾਨ ਪਹੁੰਚਾਉਣ ਦੀ ਧਮਕੀ ਤੱਕ ਦਿੱਤੀ ਗਈ ਸੀ। ਤਾਂ ਉਸਨੇ ਦੱਸਿਆ ਕਿ ਹੁਣ ਇਹ ਪਤਾ ਨਹੀਂ ਹੈ ਕਿ ਹਮਲਾਵਰ ਕੌਣ ਨੇ। ਉਸਨੇ ਇਹ ਵੀ ਦੱਸਿਆ ਕਿ ਗੋਲੀਬਾਰੀ ਦੀ ਘਟਨਾ ਸਮੇਂ ਉਹਨਾਂ ਨੇ ਤੁਰੰਤ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਸੀ, ਤਾਂ ਜਿਸ ਤੋਂ ਬਾਅਦ ਪੁਲਿਸ ਦੀ ਇੱਕ ਟੁਕੜੀ ਮੌਕੇ ਤੇ ਉਹਨਾਂ ਦੇ ਘਰ ਪਹੁੰਚਦੀ ਹੈ ਤਾਂ ਸੀਸੀਟੀਵੀ ਤਸਵੀਰ ਪੁਲਿਸ ਵੱਲੋਂ ਲੈ ਲਈ ਜਾਂਦੀ ਹੈ ਤੇ ਭਾਲ ਸ਼ੁਰੂ ਕਰ ਦਿੱਤੀ ਜਾਂਦੀ ਹੈ। ਇਲਾਕੇ ਦੇ ਵਿੱਚ ਪੁਲਿਸ ਵੱਲੋਂ ਭਾਲ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਕੌਣ ਉਹ ਨੌਜਵਾਨ ਸੀਗੇ ਜਿਨ੍ਹਾਂ ਵੱਲੋਂ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਤਾਂ ਅਕਸਰ ਹੀ ਆਏ ਦਿਨ ਅਜਿਹੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਨੇ ਜਿੱਥੇ ਲਗਾਤਾਰ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਕਦੇ ਕਿਸੇ ਦੀ ਕਿਸੇ ਨਾਲ ਲੁੱਟ-ਖੋਹ ਕੀਤੀ ਜਾਂਦੀ ਹੈ ਗਨ ਪੁਆਇੰਟ ਤੇ, ਤਾਂ ਕਦੇ ਕਿਸੇ ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ। ਤਾਂ ਅਜਿਹਾ ਹੀ ਮਾਮਲਾ ਅੱਜ ਗੁਰਦਾਸਪੁਰ ਤੋਂ ਸਾਹਮਣੇ ਆਇਆ, ਜਿੱਥੇ ਸ਼ਰੇਆਮ ਰਾਤ ਨੌਂ ਵਜੇ ਦੇ ਕਰੀਬ ਘਰ ਦੇ ਬਾਹਰ ਖੜੇ ਹੋ ਕੇ ਲਲਕਾਰੇ ਮਾਰੇ ਜਾਂਦੇ ਨੇ, ਵੰਗਾਰ ਦਿੱਤੀ ਜਾਂਦੀ ਹੈ ਤੇ ਫਿਰ ਗੋਲੀਆਂ ਤੱਕ ਚਲਾਈਆਂ ਜਾਂਦੀਆਂ ਨੇ। ਹਾਲਾਂਕਿ ਸਮੇਂ-ਸਮੇਂ ਤੇ ਪੁਲਿਸ ਵੱਲੋਂ ਕਾਰਵਾਈ ਵੀ ਲਗਾਤਾਰ ਕੀਤੀ ਜਾ ਰਹੀ ਹੈ, ਐਨਕਾਊਂਟਰ ਤੱਕ ਕੀਤੇ ਜਾ ਰਹੇ ਨੇ ਤੇ ਬਾਰ-ਬਾਰ ਅਫਸਰਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਜੇਕਰ ਕੋਈ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਕੀਤੀ ਜਾਵੇਗੀ, ਪੁਲਿਸ ਆਪਣਾ ਸਖਤ ਰੁਖ ਜਿਹੜਾ ਉਹ ਅਪਣਾਵੇਗੀ। ਪਰ ਉਸ ਦੇ ਬਾਵਜੂਦ ਵੀ ਕਈ ਜੋ ਬਦਮਾਸ਼ ਨੇ ਉਹ ਟਲਦੇ ਨਹੀਂ ਨੇ। ਕਈ ਵਾਰ ਤਾਂ ਕੋਈ ਨਸ਼ੇ ਦੀ ਆੜ ਵਿੱਚ ਅਜਿਹਾ ਕਰਦੇ ਨੇ ਜਾਂ ਫਿਰ ਕਈ ਵਾਰ ਕੋਈ ਪਰਸਨਲ ਰੰਜਿਸ਼ ਹੁੰਦੀ ਹੈ, ਜਿਸ ਕਰਕੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਦਿੰਦੇ ਨੇ। ਤਾਂ ਜੇ ਇੱਥੇ ਵੀ ਅਜਿਹੀ ਇੱਕ ਘਟਨਾ ਵਾਪਰੀ ਹੈ ਜਿੱਥੇ ਵਾਰਦਾਤ ਹੋਈ ਹੈ, ਗੋਲੀਆਂ ਤੱਕ ਚਲਾ ਦਿੱਤੀਆਂ ਗਈਆਂ ਨੇ। ਤਾਂ ਤਸਵੀਰਾਂ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਇਹ ਦੋ ਨੌਜਵਾਨ ਜੋ ਪਹਿਲਾਂ ਇਸ ਘਰ ਵੱਲ ਨੂੰ ਆਉਂਦੇ ਨੇ, ਘਰ ਵੱਲ ਨੂੰ ਆ ਕੇ ਘਰ ਦੇ ਬਾਹਰ ਖੜੇ ਹੋ ਕੇ ਪਰਿਵਾਰ ਮੁਤਾਬਕ ਵੰਗਾਰਿਆ ਜਾਂਦਾ, ਇਹਨਾਂ ਵੱਲੋਂ ਲਲਕਾਰੇ ਮਾਰੇ ਜਾਂਦੇ ਨੇ, ਤਾਂ ਫਿਰ ਗੋਲੀਬਾਰੀ ਕਰ ਦਿੱਤੀ ਜਾਂਦੀ ਹੈ, ਗੋਲੀਆਂ ਚਲਾਈਆਂ ਜਾਂਦੀਆਂ ਨੇ ਘਰ ਤੇ। ਹਾਲਾਂਕਿ ਕੋਈ ਨੁਕਸਾਨ ਹੋਣ ਦੀ ਖਬਰ ਸਾਹਮਣੇ ਨਹੀਂ ਆਈ ਹੈ ਇਸ ਗੋਲੀਬਾਰੀ ਦੇ ਵਿੱਚ, ਨਾ ਤਾਂ ਕੋਈ ਜਾਨੀ ਮਾਲੀ ਨੁਕਸਾਨ ਹੋਇਆ, ਪਰ ਫਿਰ ਵੀ ਸੀਸੀਟੀਵੀ ਦੇ ਵਿੱਚ ਸਾਰਾ ਮੰਜ਼ਰ ਜਿਹੜਾ ਕੈਦ ਹੋ ਗਿਆ, ਜਿਸ ਮਗਰੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ, ਪੁਲਿਸ ਮੌਕੇ ਤੇ ਪਹੁੰਚਦੀ ਹੈ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਫਿਰ ਤਮਾਮ ਜੋ ਪ੍ਰੂਫ ਨੇ ਇਕੱਠੇ ਕੀਤੇ ਜਾਂਦੇ ਨੇ, ਸੀਸੀਟੀਵੀ ਤਸਵੀਰਾਂ ਲਈਆਂ ਜਾਂਦੀਆਂ ਨੇ ਤੇ ਖੰਗਾਲ ਖੰਗਾਲੀ ਜਾ ਰਹੀ ਹੈ, ਸੀਸੀਟੀਵੀ ਪਹਿਚਾਣ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਕਿਹਨਾਂ ਨੌਜਵਾਨਾਂ ਦੇ ਵੱਲੋਂ ਘਰ ਤੇ ਫਾਇਰਿੰਗ ਕੀਤੀ ਗਈ ਹੈ ਤੇ ਇਸ ਪਿੱਛੇ ਕੀ ਕਾਰਨ ਹੈ, ਕਿਹਨਾਂ ਕਾਰਨਾਂ ਕਰਕੇ ਫਾਇਰਿੰਗ ਕੀਤੀ ਗਈ ਹੈ। ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਤੇ ਕੁਝ ਨਹੀਂ, ਕੱਲ ਸ਼ਾਮੀ ਕੰਮਕਾਰ ਕਰਕੇ ਰੋਟੀ ਪਾਣੀ ਖਾ ਕੇ ਆਪਾਂ ਲੰਮੇ ਪੈ ਗਏ ਆ ਤੇ ਨੌ ਚਾਲੀ ਦੇ ਲਾਗੇ ਆਏ ਆ ਤੇ ਬਾਬਾ ਚੀਜ਼ ਹਰਾ ਇਹਨਾਂ ਨੇ ਪਾਇਆ ਆ ਕੇ ਤੇ ਘਰ ਦੇ ਅੱਗੇ ਆ ਕੇ ਤੇ ਬਾਜਾਂ ਮਾਰੀਆਂ ਮੇਰਾ ਨਾਂ ਲੈ ਕੇ, ਤੇ ਭਤੀਜਾ ਮੇਰੇ ਨੇ ਕਿਹਾ ਵੀ ਕੌਣ ਭਾਜੀ ਤੁਸੀਂ, ਤੇ ਉਹ ਜਿਹੜੇ ਇਹ ਗੱਲ ਕਹੀ ਆ ਤੇ ਉਹਨਾਂ ਨੇ ਗੋਲੀ ਚਲਾਤੀ ਆ ਤੇ ਬਾਅਦ ਦੇ ਵਿੱਚ ਇੱਕ ਗੋਲੀ ਚਲਾਈ ਆ, ਉਹਨਾਂ ਦਾ ਮੈਗਜ਼ੀਨ ਥੱਲੇ ਡਿੱਗ ਗਿਆ, ਉਹ ਵੀ ਚੁੱਕਦੇ ਦਿਖਾਈ ਦੇ ਜਾਂਦੇ ਵੀਡੀਓ 'ਚ। ਤੇ ਫਿਰ ਬਹੁਤ ਤੇ ਥੱਲੇ ਜਾ ਕੇ ਘਰ ਤੋਂ ਥੋੜੀ ਕੁ ਦੂਰੀ ਤੇ ਉਹਨਾਂ ਨੇ ਕਾਫੀ ਗਾਲਾਂ ਕੱਢੀਆਂ ਮੇਰਾ ਨਾਂ ਲੈ ਕੇ, ਨਾਲੇ ਮੋਟਰਸਾਈਕਲ ਨੂੰ ਬਹੁਤ ਰੇਸਾਂ ਦਿੱਤੀਆਂ, ਘਰੋਂ ਬਾਹਰ ਨਿਕਲ ਆਇਆ ਵਗੈਰਾ ਏਦਾਂ ਬੋਲੇ ਆ ਤੇ ਫਿਰ ਉਹ ਚਲ ਗਏ ਆ, ਭੱਜ ਗਏ ਆ।
ਕੋਈ ਕਿਸੇ ਨਾਲ ਤੁਹਾਡੀ ਰੰਜਿਸ਼ਬਾਜੀ?
ਰੰਜਿਸ਼ਬਾਜੀ ਤੇ ਨਹੀਂ ਕੋਈ ਹੈਗੀ, ਇਹ ਪਿੰਡ ਦੇ ਵਿੱਚ ਹੀ ਹੈਗੇ ਆ, ਮਾੜੀ ਮੋਟੀ ਗੱਲ ਹੋਈ, ਮੈਨੂੰ ਫੋਨ ਕਰਕੇ ਕਹਿੰਦੇ ਸੀ ਵੀ ਤੇਰੇ ਨਾਲ ਏਦਾਂ ਕਰ ਦਾਂਗੇ, ਤੇਰਾ ਨੁਕਸਾਨ ਕਰ ਦਾਂਗੇ, ਮੇਲੇ 'ਚ ਮੈਂ ਕੰਮ ਕਰਦਾ ਉੱਥੋਂ ਏਦਾਂ ਕਰ ਦਾਂਗੇ, ਇਹ ਕਿਹਾ ਸੀਗਾ ਤੇ ਬਾਅਦ 'ਚ ਆਹ ਕੰਮ ਕੀਤਾ।
ਬੰਦੇ ਪਿੰਡ ਦੇ ਹੀ ਨੇ?
ਹਾਂਜੀ।
ਤੇ ਹੁਣ ਪੁਲਿਸ ਆਈ?
ਹਾਂਜੀ ਹਾਂਜੀ।
ਤੇ ਕੀ ਗੱਲਬਾਤ ਹੋਈ ਹੈ ਪੁਲਿਸ ਨਾਲ?
ਪੁਲਿਸ ਆਪਣੀ ਦੇਈ ਤਫਤੀਸ਼ ਕਰਨ, ਕਾਰਵਾਈ ਕਰਕੇ ਫੋਟੋਆਂ ਫਾਟੋਆਂ ਸਾਰੇ ਪਿੰਡ ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਆ ਤੇ ਤਸੱਲੀ ਦਿੱਤੀ ਉਹਨਾਂ ਨੇ ਵੀ।
ਤੁਹਾਡੇ ਕੋਲ ਸੀਸੀਟੀਵੀ ਫੁਟੇਜ ਹੈਗੀ ਹੈ?
ਹਾਂਜੀ ਹੈਗੀ, ਵੀਡੀਓ ਹੈਗੀ ਸਾਡੇ ਤੋਂ, ਉਹਦੇ ਵਿੱਚ ਮੂੰਹ ਬੰਨੇ ਆ ਪਰ ਸਾਫ਼ ਨਹੀਂ ਦਿਖਾਈ ਦੇ ਕੋਈ ਜਿਨ੍ਹਾਂ ਨੇ ਇਦਾਂ ਕੀਤਾ ਵਾ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ, ਗਾਂਹ ਕੱਲ੍ਹ ਨੂੰ ਕਿਸੇ ਦਾ ਵੀ ਨੁਕਸਾਨ ਕਰ ਸਕਦੇ ਆ।
ਦੇਤੀ ਹੈ ਪੁਲਿਸ ਨੂੰ?
ਗੋਲੀਆਂ ਚਲਾਉਣੀਆਂ ਮਾੜੀ ਮੋਟੀ ਗੱਲ ਤੇ ਨਹੀਂ ਗੀ, ਪਿੰਡ 'ਚ ਦਹਿਸ਼ਤ ਦਾ ਮਾਹੌਲ ਬਣਦਾ ਜੇ, ਤੇ ਜੇ ਮੈਨੂੰ ਆਉਂਦੇ ਜਾਂਦੇ ਨੂੰ ਕੋਈ ਗੱਲਬਾਤ ਹੋਈ ਇਹਦੇ ਜ਼ਿੰਮੇਵਾਰ ਇਹੀ ਹੋਣਗੇ।
ਗਰੀਬ ਬੰਦਾ ਮੇਰਾ ਜੀ ਮਨਜੀਤ ਸਿੰਘ ਆ।
ਅੱਛਾ ਜੀ।
ਮੈਂ ਜਸਪਾਲ ਸਿੰਘ ਦਾ ਜੀਜਾ ਲੱਗਦਾ ਜੀ।
ਅੱਛਾ ਜੀ।
ਤੇ ਇਹ ਰਾਤ ਨੌਂ ਚਾਲੀ ਦੇ ਕੰਮ ਹੋਇਆ, ਇਹ ਸਾਨੂੰ ਬਾਅਦ ਚ ਫੋਨ ਆਇਆ ਵਾ ਨੌਂ ਚਾਲੀ ਤੋਂ।
ਤੁਸੀਂ ਫਿਰ ਉਦੋਂ ਆ ਕੇ ਦਿਨੇ ਆ?
ਤੇ ਨਹੀਂ, ਅਸੀਂ ਤੇ ਸਵੇਰੇ ਆਏ ਹਾਂ। ਤੇ ਬਾਅਦ ਚ ਹੀ ਕੋਈ ਫਿਰ ਸਰ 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 ਆਪਣੇ ਸਰਪੰਚ ਸਾਹਿਬ ਆਏ ਆ, ਉਹਨਾਂ ਦੇ ਨਾਲ ਹੋ ਕੇ ਪੁਲਿਸ ਦੇ ਨਾਲ ਤੇ ਜਿਹੜੀ ਕੋਈ ਬਣਦੀ ਕਾਰਵਾਈ ਕੀਤੀ ਆ। ਲੋਕ ਹੁਣ ਅੱਗੇ ਪੁਲਿਸ ਆਪਣੇ ਕੰਮ ਕਰਨ ਡਈ ਆ।
ਗੱਲਬਾਤ ਤੇ ਭਾਜੀ ਹੁਣ ਸਾਨੂੰ ਤੇ ਇਹ ਗੱਲ ਦਾ ਤਾਂ ਕੁਝ ਪਤਾ ਨਹੀਂ ਆ ਹੁਣ, ਤੇ ਸਾਨੂੰ ਤੇ ਇੱਥੇ ਆਏ ਤਾਂ ਹੀ ਪਤਾ ਲੱਗਾ ਵਾ ਵੀ ਇਹ ਗੱਲ ਵੀ ਇਹ ਗੋਲੀਆਂ ਚੱਲਦੀਆਂ ਵਾ। ਹਾਂ, ਮੁੜ ਕੇ ਤਾਂ ਸਾਨੂੰ ਇਹ ਗੱਲ ਦਾ ਪਤਾ ਹੀ ਨਹੀਂ ਸੀ ਵੀ ਸਾਡੇ ਨਾਲ ਇਹ ਚਾਂਸ।
ਕਿੰਨੇ ਕੁ ਬੰਦੇ ਸੀ, ਪਤਾ ਲੱਗਾ ਕੁਛ?
ਨਹੀਂ ਨਹੀਂ, ਬੰਦਿਆਂ ਦਾ ਨਹੀਂ ਸਾਨੂੰ ਪਤਾ ਲੱਗਾ ਜੀ। ਕੋਈ ਨੁਕਸਾਨ ਨਹੀਂ ਹੋਇਆ। ਗੇਟ 'ਚ ਰੌਂਡ ਚੱਲਿਆ ਵਾ ਇੱਕ, ਤੇ ਉਹ ਠੀਕ ਚੱਲਿਆ, ਇੱਕ ਦਾ ਰੌਂਡ ਥੱਲੇ ਡਿੱਗ ਗਿਆ ਆ, ਉਹ ਫਿਰ ਚੁੱਕ ਕੇ ਦੌੜ ਗਿਆ ਤੇ ਗਾਲਾਂ ਕੱਢੀਆਂ ਜੀ। ਸਵੇਰੇ ਨਹੀਂ ਦਿੱਤੀ, ਰਾਤੀ ਦਿੱਤੀ ਆ।
ਪੁਲਿਸ ਆਈ?
ਸਾਨੂੰ ਇਹਨਾਂ ਤੋਂ ਖਤਰਾ ਆ ਤੇ ਸਾਨੂੰ ਇਨਸਾਫ ਚਾਹੀਦਾ ਵਾ। ਸਾਡਾ ਇਹ ਹੁਣ ਸਾਡੇ ਬੱਚੇ ਹੈਗੇ ਆ, ਕੱਲ ਨੂੰ ਸਾਡੇ ਬੱਚਿਆਂ ਤੇ ਵੀ ਇਹ ਕੰਮ ਹੋਊ ਬਾਹਰ। ਸਾਨੂੰ ਕੋਈ ਕਿਸੇ ਦਾ ਭਰੋਸਾ ਨਹੀਂ ਆ।
ਪੁਲਿਸ ਨੂੰ ਦੇਤੀ ਤੁਸੀਂ?
ਹਾਂਜੀ, ਸਭ ਸਬੂਤ ਦੇ ਦਿੱਤੇ ਪੁਲਿਸ ਨੂੰ।
ਤੋਂ ਬਾਅਦ।